ਹੋਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਜਿਹੜਾ ਪੰਚੀ ਸਰਪੰਚੀ ਦੇ ਉਮੀਦਵਾਰ ਆਪਣਾ ਆਪਣਾ ਚੋਣ ਪ੍ਰਚਾਰ ਹੈ ਜਿਹੜਾ ਵੱਖ-ਵੱਖ ਤਰੀਕਿਆਂ ਦੇ ਨਾਲ ਕਰ ਰਹੇ ਹੈ ਔਰ ਇਸ ਪਰ ਦੇਖੀਏ 30 ਦਸੰਬਰ ਦੇ ਨਜ਼ਦੀਕ ਹੀ ਚੋਣ ਪ੍ਰਚਾਰ ਹੈ ਜਿਹੜਾ ਅੰਤਰੇ ਪੜਾਵਾਂ ਤੇ ਜਾ ਰਿਹਾ ਹੈ। ਪਿੰਡ ਪਿੰਡ ਦੇਖਣ ਨੂੰ ਮਿਲ ਰਿਹਾ ਹੈ ਕਿ ਸਰਪੰਚ ਆਪਣੇ ਆਪਣੇ ਤਰ੍ਹਾਂ ਆਪਣੇ ਆਪਣੀਆਂ ਸਕੀਮਾਂ ਜਾਂ ਯੋਜਨਾਵਾਂ ਬਣਾ ਕੇ ਚੋਣ ਪ੍ਰਚਾਰ ਹੈ ਜਿਹੜਾ ਕਰ ਰਹੇ ਆ। ਅੱਜ ਅਸੀਂ ਸੂਝਵਾਨ ਸਰਪੰਚ ਚੁਣੋ ਪ੍ਰੋਗਰਾਮ ਤਹਿਤ ਪਿੰਡ ਮਿਰਜਾਣੇ ਵਿੱਚ ਖੜੇ ਆ, ਜਿੱਥੇ ਆਪਾਂ ਸਰਪੰਚੀ ਦਾ ਉਮੀਦਵਾਰ ਮਲਕੀਤ ਸਿੰਘ ਸਾਡੇ ਨਾਲ ਖੜੇ ਨੇ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਸਰਪੰਚ ਜਦੋਂ ਬਣ ਜਾਂਦੇ ਆ ਤਾਂ ਕੀ ਕੰਮ ਕਰਾਉਣਗੇ ਔਰ ਆਪਣੇ ਪਿੰਡ ਦਾ ਵਿਕਾਸ ਹੈ ਜਿਹੜਾ ਕਿੱਦਾਂ ਪਿੰਡ ਦਾ ਵਿਕਾਸ ਕਰਾਉਣਗੇ। ਹਾਂਜੀ, ਕੀ ਨਾਂ ਤੁਹਾਡਾ ਜੀ?
ਮਲਕੀਤ ਸਿੰਘ, ਪਿੰਡ ਮਿਰਜੇਆਣਾ ਤੋਂ ਮੈਂ ਸਰਪੰਚੀ ਦੀ ਚੋਣ ਲੜ ਰਿਹਾ, ਜੋ ਕਿ ਸਾਡੇ ਪਿੰਡ ਦੇ ਵਿੱਚ ਵਿਕਾਸ ਦੇ ਕੰਮਾਂ ਵਿੱਚ ਸਭ ਤੋਂ ਪਹਿਲਾਂ ਜੀ ਸਾਡੇ ਸਕੂਲ ਦੀ ਸਿੱਖਿਆ ਦੇ ਵਿੱਚ ਜੋ ਵੀ ਸਕੂਲ ਦੀ ਅਪਗ੍ਰੇਡ ਕਰਾਉਣਾ ਹੈ 12ਵੀਂ ਦਾ, ਉਹ ਕਰਾਵਾਂਗੇ ਜੀ। ਉਸ ਤੋਂ ਬਾਅਦ ਡਿਸਪੈਂਸਰੀ ਆ ਜਾਂਦੀ ਹੈ ਸਾਡੀ ਜੀ, ਉਹਦੇ ਵਿੱਚ ਉਹ ਡਾਕਟਰ ਵੀ ਲਿਆਵਾਂਗੇ ਜੀ। ਪਸ਼ੂਆਂ ਦਾ ਹਸਪਤਾਲ ਖੋਲ੍ਹਾਂਗੇ ਜੀ, ਸਰਕਾਰ ਤੋਂ ਲੈਵਾਂਗੇ। ਬੱਚਿਆਂ ਵਾਸਤੇ ਗਰਾਊਂਡ ਦਾ ਸਹੂਲਤ ਉਹ ਦਵਾਵਾਂਗੇ ਸਰਕਾਰ ਤੋਂ ਲੈ ਕੇ ਜੀ। ਇੱਕ ਆਪਣੇ ਸੜਕਾਂ ਰਹਿੰਦੀਆਂ ਜੀ, ਉਹ ਬਣਾਵਾਂਗੇ ਗਹਿਲੇ ਵਾਲੇ ਤੋਂ ਮਿਰਜੇਆਣਾ ਜੀ, ਇਹ ਵਿਚਾਲੇ ਰਹਿੰਦੀ ਹੈ ਜੀ। ਤੇ ਜੀ ਪਿੰਡ ਦੀਆਂ ਗਾਲੀਆਂ ਨਾਲੀਆਂ, ਇਹਨਾਂ ਦੇ ਵਿੱਚ ਵਿਕਾਸ ਤੋਂ ਵੱਧ ਤੋਂ ਵੱਧ ਪੈਸਾ ਲਿਆ ਕੇ ਸਰਕਾਰ ਤੋਂ ਪਿੰਡ ਦੇ ਵਿੱਚ।
ਜਿਵੇਂ ਤੁਹਾਡੇ ਗਰੀਬ ਤਬਕਾ ਕਹਿ ਲਈਏ ਆਪਾਂ, ਗਰੀਬਾਂ ਦੇ ਲਈ ਤੁਸੀਂ ਕੀ ਕੀ ਜਿਹੜਾ ਕੰਮ ਕਰੋਗੇ? ਕਲੋਨੀ
ਗਰੀਬਾਂ ਦੇ ਵਿੱਚ ਜੀ, ਜੋ ਵੀ ਗਰੀਬ ਜਨਤਾ ਸਾਡੇ ਪਿੰਡ ਦੇ ਵਿੱਚ ਰਹਿੰਦੀ ਹੈ, ਉਹਨਾਂ ਵਾਸਤੇ ਅਸੀਂ ਪੰਚਾਇਤੀ ਥਾਂ ਪਿਆ, ਉਹ ਜਦ ਵੀ ਸਰਪੰਚ ਬਣਦੇ ਆ ਉਹਨਾਂ ਨੂੰ ਪਲਾਟ ਕੱਟ ਕੇ ਉਹਨਾਂ ਦੀ ਕਲੋਨੀਆਂ ਬਣਾ ਕੇ ਦੇਵਾਂਗੇ ਜੀ। ਤੇ ਗਰੀਬ ਜਨਤਾ ਦੇ ਬੱਚੇ ਜਿਹੜੇ ਵਿਆਹ ਦੇ ਕੁੜੀਆਂ ਦੀ ਸ਼ਾਦੀ ਵਾਸਤੇ, ਉਹ ਸਰਕਾਰ ਤੋਂ ਸ਼ਗਨ ਸਕੀਮ ਦੀ ਸਕੀਮ ਉਹਨਾਂ ਨੂੰ 51 51,000 ਰੁਪਈਆ ਜਿਹੜਾ ਸਰਕਾਰ ਨੇ ਅਲਾਟ ਕਰਿਆ, ਉਹ ਦਵਾਉਣ ਦੀ ਕੋਸ਼ਿਸ਼ ਸਭ ਤੋਂ ਵੱਧ ਤੋਂ ਵੱਧ ਪਹਿਲਾਂ ਕਰਾਂਗੇ ਜੀ। ਹੋਰ ਜੀ ਜੇ
ਪਿੰਡ ਦਾ ਯੂਥ ਖੜਾ ਤੁਹਾਡੇ ਨਾਲ ਕਿੰਨਾ ਮੈਨੂੰ ਨਜ਼ਰ ਰਿਹਾ, ਯੂਥ ਦੇ ਲਈ ਨੌਜਵਾਨਾਂ ਦੇ ਲਈ ਕੀ ਤੁਸੀਂ ਕਰੋਗੇ? ਖੇਡ ਸਟੇਡੀਅਮ ਵਗੈਰਾ।
ਜੋ ਸਟੇਡੀਅਮ ਹੈ ਨੌਜਵਾਨਾਂ ਵਾਸਤੇ ਵਿੱਚ ਜੀ, ਜੋ ਰੁਕਿਆ ਪਿਆ ਵਿਚਾਲੇ ਸਾਡਾ ਜੀ, ਉਹ ਸਰਕਾਰ ਤੋਂ ਸਭ ਤੋਂ ਵੱਧ ਪੈਸੇ ਲਿਆ ਕੇ ਉਹਨਾਂ ਦਾ ਸਟੇਡੀਅਮ ਪੂਰਾ ਪਹਿਲੇ ਨੰਬਰ ਤੇ ਕਰਾਵਾਂਗੇ ਜੀ, ਜੋ ਕਿ ਉਹ ਨਸ਼ਿਆਂ ਤੋਂ ਬਚ ਜਾਣ। ਤੇ ਜਿੰਮ ਹੈ ਜੋ ਬੱਚਿਆਂ ਵਾਸਤੇ, ਉਹ ਵੀ ਜਿੰਮ ਦਾ ਪ੍ਰਬੰਧ ਇਹਨਾਂ ਵਾਸਤੇ ਕਰਾਵਾਂਗੇ। ਪਹਿਲਾਂ ਵੀ ਕਰਵਾਈ ਸੀ ਜੀ, ਉਹ ਵਿਚਾਲੇ ਕਿਸੇ ਕਾਰਨ ਕਰਕੇ ਗਲਤ ਹੋ ਗਈ ਉਹ। ਤੇ ਖੇਡਾਂ ਦੀਆਂ ਜੋ ਵੀ ਵੱਧ ਤੋਂ ਵੱਧ ਸਕੀਮਾਂ ਉਹ ਲਿਆ ਕੇ ਦੇਵਾਂਗੇ ਜੀ।
ਅਖੀਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪਿੰਡ ਵਾਲੇ 30 ਤਰੀਕ ਨੇੜੇ ਆਉਂਦੇ ਨੇ, ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਉਣ ਵਾਲੀ 30 ਤਰੀਕ ਨੂੰ ਬੱਲੇ ਤੇ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਕਰੋ ਤੇ ਵੱਧ ਤੋਂ ਵੱਧ ਗ੍ਰਾਂਟਾਂ ਪਿੰਡ ਵਿੱਚ ਲਿਆ ਕੇ ਮੈਂ ਪੰਜਾਬ ਸਰਕਾਰ ਤੋਂ ਵੱਧ ਤੋਂ ਵੱਧ ਵਿਕਾਸ ਕਰਾਊਂਗਾ ਪਿੰਡ ਦਾ ਵਿੱਚ ਜੀ।
ਮਲਕੀਤ ਸਿੰਘ ਦਾ ਕਹਿਣਾ, ਜੋ ਮਿਰਜਾਣੇ ਦੇ ਸਰਪੰਚ ਦੀ ਉਮੀਦਵਾਰ ਲੜ ਰਹੇ ਨੇ, ਉਹਨਾਂ ਦਾ ਕਹਿਣਾ ਕਿ ਅਗਰ ਮੈਨੂੰ ਪਿੰਡ ਵਾਲੇ ਸਰਪੰਚੀ ਦੀ ਕੁਰਸੀ ਦਿੰਦੇ ਆ, ਮੇਰੇ ਕੋਲੇ ਆ ਜਾਂਦੀ ਹੈ, ਤਾਂ ਮੈਂ ਪਿੰਡ ਦਾ ਸਾਰੇ ਲੋਕਾਂ ਨੂੰ ਨਾਲ ਲੈ ਕੇ ਧੜੇਬੰਦੀ ਤੋਂ ਉੱਪਰ ਉੱਠ ਕੇ ਪਿੰਡ ਦਾ ਜਿਹੜਾ ਵਿਕਾਸ ਕਰਵਾਵਾਂਗੇ। ਆਪਾਂ ਹੋਰ ਗੱਲ ਕਰਦੇ ਹਾਂ, ਸਾਡੇ ਨਾਲ ਖੜੇ ਆ ਪਿੰਡ ਦੇ ਮੋਹਤਬਰ ਸੱਜਣ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ ਜੀ?
ਬਲਵਿੰਦਰ ਸਿੰਘ ਜੀ।
ਨਹੀਂ ਜੀ, ਤੁਸੀਂ ਦੇਖੋ ਸਰਪੰਚ ਬਣ ਜਾਂਦੇ ਹੋ, ਕਿੰਨਾ ਕੁ ਤੁਹਾਨੂੰ ਸਾਥ ਮਿਲ ਰਿਹਾ ਹੈ, ਕਿੰਨਾ ਕੁ ਤੁਹਾਨੂੰ ਮਤਲਬ ਤੁਸੀਂ ਕਿੰਨਾ ਹੰਗਾਰਾ ਮਿਲ ਰਿਹਾ ਤੇ ਕੀ ਤੁਹਾਨੂੰ ਕਿੰਨਾ ਉਮੀਦਾਂ ਨੇ, ਆਸਾਂ ਉਮੀਦਾਂ ਨੇ, ਕੀ ਖਰੇ ਉਤਰਨਗੇ ਆਸਾਂ ਉਮੀਦਾਂ ਤੇ?
ਸਾਨੂੰ ਤਾਂ ਹਾਂਜੀ ਬਹੁਤ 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 ਉਮੀਦ ਹੈ ਸਾਨੂੰ ਜੀ, ਬਹੁਤ ਪਿਆਰ ਮਿਲ ਰਿਹਾ ਸਾਨੂੰ ਜੀ, ਬਹੁਤ ਭਰਮਾ ਘਰ ਘਰ ਬੱਚੇ ਬੱਚਾ ਸਾਨੂੰ ਪਿਆਰ ਦੇ ਰਿਹਾ ਜੀ।
ਹਾਂਜੀ, ਕੀ ਜਦੋਂ ਸਰਪੰਚ ਬਣ ਜਾਂਦੇ ਆ, ਲੱਗਦਾ ਤੁਹਾਨੂੰ ਵੀ ਪੂਰਾ ਵਿਕਾਸ ਹੈ ਜਿਹੜੇ ਇੱਕ ਪਿੰਡ ਦਾ?
ਪੂਰਾ ਜੀ ਹੱਲਾ ਮਹੱਲਾ ਮਾਰ ਕੇ ਸਾਰਾ ਇਹ ਤੋਂ ਲੈ ਕੇ ਜ਼ੈਡ ਦੀ ਕਰਾਂਗੇ। ਸਾਡੇ ਨਾਲ ਸਾਰੇ ਲੋਕ, ਸਾਰੇ ਸਰਪੰਚ, ਸਾਰੇ ਮੈਂਬਰ ਸਾਰੇ ਨਾਲ ਆ ਜੀ।
ਦੇਖੋ, ਮੇਰੇ ਨਾਲ ਜੇ ਗੱਲ ਕਰੀਏ ਮਿਰਜਣੇ ਪਿਛਲੇ ਪੁਰਾਣੇ ਪਹਿਲਾਂ ਸਰਪੰਚ ਸਾਹਿਬ ਵੀ ਰਹੇ ਹੈ ਔਰ ਇਹਨਾਂ ਨੂੰ ਆਪਦਾ ਤਜਰਬਾ ਵੀ ਹੈ। ਆਪਾਂ ਇਹਨਾਂ ਤੋਂ ਸੁਣਦੇ ਹਾਂ ਕੀ ਕੀ ਪਿੰਡ ਦੇ ਵਿੱਚ ਵਿਕਾਸ ਇਹ ਕਿਵੇਂ ਕਰਾਉਣਗੇ, ਕਿਵੇਂ ਇਹਨਾਂ ਦਾ ਸਾਥ ਹੈ। ਹਾਂਜੀ ਸਰਪੰਚ ਸਾਹਿਬ, ਕੀ ਨਾਂ ਤੁਹਾਡਾ ਜੀ?
ਸਾਬਕਾ ਸਰਪੰਚ ਮੋਹਨ ਸਿੰਘ।
ਹਾਂਜੀ।
ਇਹ ਜਿਹੜੇ ਆਪਣੇ ਮਲਕੀਤ ਸਿੰਘ ਨੇ, ਬਹੁਤ ਵਧੀਆ ਨੇਕ ਤੇ ਸਾਊ ਸੁਭਾਅ ਦੇ ਉਹ ਨੇ ਅਤੇ ਇਹ ਮਤਲਬ ਪੜ੍ਹੇ ਲਿਖੇ ਵੀ ਹੈਗੇ ਆ ਅਤੇ ਇਹਨਾਂ ਤੋਂ ਪੂਰੀ ਆਸ ਹੈ ਵੀ ਜਿਹੜਾ ਆਪਣੇ ਸਾਡੇ ਪਿੰਡ ਦਾ ਵਿਕਾਸ ਹੈ ਉਹ ਬਹੁਤ ਵਧੀਆ ਉਹ ਕਰਨਗੇ, ਬਹੁਤ ਹੀ ਵਧੀਆ ਮਤਲਬ ਇਹਨੇ ਸੁਚੱਜੇ ਢੰਗ ਨਾਲ ਕਰਨਾ ਅਤੇ ਇਹਨਾਂ ਤੋਂ ਸਾਨੂੰ ਪੂਰੀ ਹਰ ਇੱਕ ਗੱਲ ਦੀ ਉਹੀ ਆਸ ਹੈ ਜਿਹੜੀ ਮਤਲਬ ਸਾਰੇ ਕੰਮ ਹੀ ਇਹ ਮਤਲਬ ਬਹੁਤ ਵਧੀਆ ਢੰਗ ਨਾਲ ਕਰਨਗੇ ਅਤੇ ਸਾਰਾ ਸਾਡਾ ਸਾਰਾ ਪਿੰਡ ਹੀ ਸਾਡੇ ਨਾਲ ਸਹਿਯੋਗ ਹੈ ਅਤੇ ਸਾਰੇ ਹੀ ਇਹਦੇ ਨਾਲ ਅਸੀਂ ਖੜ੍ਹੇ ਹਾਂ ਜੀ।
ਹਾਂਜੀ, ਇਹ ਪਿੰਡ ਦੇ ਸਾਬਕਾ ਸਰਪੰਚ ਦਾ ਹੋਰ ਮੋਤਬਰ ਆਗੂਆਂ ਦਾ ਕਹਿਣਾ ਕਿ ਜਿਹੜੇ ਮਲਕੀਤ ਸਿੰਘ ਹੈ ਉਹ ਇਹਨੂੰ ਚੋਣ ਆਪਣੇ ਪਿੰਡ ਦਾ ਵਿਕਾਸ ਹੈ ਜਿਹੜਾ ਵਧੀਆ ਤਰੀਕੇ ਨਾਲ ਕਰਾਉਣਗੇ। ਆਓ ਇੱਕ ਹੋਰ ਨੌਜਵਾਨ ਸਾਡੇ ਨਾਲ ਖੜਾ ਹੈ, ਆਪਾਂ ਉਹਨਾਂ ਦੇ ਵਿਚਾਰ ਸੁਣਦੇ ਹਾਂ ਕੀ ਵਿਚਾਰ ਨੇ ਇਹਨਾਂ ਦੇ। ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਰ ਚੰਨਪ੍ਰੀਤ ਸਿੰਘ ਆ।
ਇਹ ਚੰਨਪ੍ਰੀਤ, ਕੀ ਕੀ ਤੁਸੀਂ ਆਸ ਕਰਦੇ ਹੋ, ਨਵੇਂ ਸਰਪੰਚ ਬਣਾ ਦਿੰਦੇ ਹੋ ਤੁਸੀਂ, ਕੀ ਆਸਾਂ ਨੇ, ਕੀ ਉਹ ਆਸਾਂ ਉਮੀਦਾਂ ਤੇ ਖਰੇ ਉਤਰਨਗੇ ਤੁਹਾਡੇ ਤੇ?
ਆਸ ਤਾਂ ਸਰ ਐਂ ਬਹੁਤ ਟਾਈਮ ਲੰਘ ਗਿਆ ਪਹਿਲਾਂ ਜੀ, ਵਿਕਾਸ ਰੁਕਿਆ ਹੋਇਆ ਗਾ।
ਜੀ
ਵੀ ਜਿਹੜਾ ਹੁਣ ਜਿਵੇਂ ਤੁਸੀਂ ਦੇਖਦੇ ਹੋ ਗਰਾਊਂਡ ਦਾ ਵੀ ਬੁਰਾ ਹਾਲ ਆ, ਸਾਡੇ ਖੇਡਣ ਨੂੰ ਕੋਈ ਸਹੂਲਤ ਨਹੀਂ।
ਜੀ
ਬਾਕੀ ਪੜ੍ਹੇ ਲਿਖੇ ਵੀ ਹੈਗੇ ਆ ਮਲਕੀਤ ਸਿੰਘ।
ਜੀ
ਤੇ ਦੂਸਰੀ ਗੱਲ ਵੀ ਨਸ਼ੇ ਤੋਂ ਵੀ ਰਹਿਤ ਆ।
ਜੀ ਜੀ
ਵੀ ਬਾਕੀ ਜੇ ਹੁਣ ਆਪਾਂ ਦੇਖੀਏ ਤਾਂ ਹੁਣ ਇਸ ਤੋਂ ਬਾਅਦ ਤਾਂ ਸਾਡਾ ਭਵਿੱਖ ਆ।
ਜੀ ਜੀ।
ਜੇ ਅਸੀਂ ਹੁਣ ਸਪੋਰਟ ਕਰਾਂਗੇ ਇਹਨਾਂ ਦੀ, 4 ਦਿਨਾਂ ਨੂੰ ਇਹ ਸਾਨੂੰ ਕੰਮ ਕਰਕੇ ਦੇਣਗੇ, ਸਾਨੂੰ ਗਰਾਊਂਡ ਬਣਾ ਕੇ ਦੇਣਗੇ। ਆਸ ਰੱਖਦੇ ਹਾਂ ਅਸੀਂ ਇਹਨਾਂ ਤੋਂ, ਬਹੁਤ ਉਮੀਦਾਂ ਨੇ ਸਾਨੂੰ ਇਹਨਾਂ ਤੋਂ।
ਤੁਸੀਂ ਪਿੰਡ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਵੀ ਇਹਨਾਂ ਨੂੰ ਵੋਟਾਂ ਪਾਓ?
ਹਾਂ, ਆਪਾਂ ਇਹਨਾਂ ਨੂੰ ਅਪੀਲ ਕਰਦੇ ਹਾਂ ਪਿੰਡ ਦੇ ਲੋਕਾਂ ਨੂੰ ਵੀ ਮਲਕੀਤ ਸਿੰਘ ਨੂੰ ਵੋਟਾਂ ਪਾਓ, ਟਾਈਮ ਬਦਲਿਆ ਜਾਵੇ ਥੋੜ੍ਹਾ ਜਿਹਾ ਉਸ ਦਾ ਕਰਕੇ ਵੀ ਸਾਨੂੰ ਥੋੜ੍ਹੀਆਂ ਜਿਹੀਆਂ ਸਹੂਲਤਾਂ ਜਿਹੜਾ ਅਸੀਂ ਵਾਂਝੇ ਪਏ ਹਾਂ ਉਹ ਸਾਨੂੰ ਮਿਲ ਸਕਣ।
ਜੀ ਜੀ। ਹਾਂਜੀ, ਪਿੰਡ ਦੇ ਲੋਕਾਂ ਦਾ ਵੀ ਕਹਿਣਾ ਹੈ ਔਰ ਮਲਕੀਤ ਸਿੰਘ ਦਾ ਵੀ ਕਹਿਣਾ ਹੈ ਕਿ ਜੇ ਅਗਰ ਸਰਪੰਚ ਮੈਨੂੰ ਬਣਾ ਦਿੱਤਾ ਜਾਂਦਾ ਤਾਂ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਲੋਕਾਂ ਦੇ ਸਹਿਮਤੀ ਨਾਲ ਫੈਸਲੇ ਆ ਜਿਹੜੇ ਲੈ ਕੇ ਪਿੰਡ ਦਾ ਚੰਗਾ ਵਿਕਾਸ ਕਰਵਾਵਾਂਗੇ ਤੇ Talwandi sabo ਦੇ ਪਿੰਡ ਮਿਰਜੇਆਣੇ ਨੂੰ ਇੱਕ ਵਧੀਆ ਪਿੰਡਾਂ ਦੇ ਵਿੱਚੋਂ ਪਿੰਡ ਬਣਾ ਕੇ ਹੀ ਦਮ ਲਾਵਾਂਗਾ।